ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਜਿਹੜਾ BFA buffalo farming association ਮੇਲਾ ਕਰਾ ਰਹੇ ਨੇ 2 ਤੇ 3 ਤੇ 4 ਤਰੀਕ ਨੂੰ, ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਆਪਾਂ ਤੁਹਾਡੇ ਅੱਜ ਗੱਲਬਾਤ ਕਰਾਉਣੇ ਆ, ਕਿੱਥੋਂ ਕਿੱਥੋਂ ਪਸ਼ੂ ਪਾਲਕ ਵੀਰ ਪਹੁੰਚ ਰਹੇ ਆ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਜੀ, ਇੱਕ ਆਪਾਂ ਜਾਣਕਾਰੀ ਦਿਓ ਵੀ ਕਿੱਥੋਂ ਕਿੱਥੋਂ ਹਨਾ ਮੇਲੇ ਦੇ ਉੱਤੇ ਜਿਹੜੇ ਫਾਰਮਿੰਗ ਦੇ ਨਾਲ ਸੰਬੰਧਿਤ ਰੱਖਦੇ, ਖੇਤੀਬਾੜੀ ਦੇ ਨਾਲ, ਕਿੱਥੋਂ ਕਿੱਥੋਂ ਆਪਣਾ ਮੇਲੇ?
ਹਾਂਜੀ, ਇਹ ਆਲ ਇੰਡੀਆ ਜੀ, ਸਾਰੇ ਥਾਵਾਂ ਤੋਂ ਜ਼ਿਆਦਾ ਜਿੱਥੋਂ ਤੱਕ ਪਸ਼ੂ ਪਾਲਕ ਹੁੰਦੇ ਆ, ਜਿਵੇਂ ਯੂਪੀ ਹੋ ਗਿਆ ਜੀ, ਯੂਪੀ, ਹਰਿਆਣਾ, ਰਾਜਸਥਾਨ ਹੋ ਗਿਆ, ਪੰਜਾਬ ਹੋ ਗਿਆ, ਹਿਮਾਚਲ ਹੋ ਗਿਆ, ਜੰਮੂ ਹੋ ਗਿਆ, ਇੱਥੋਂ ਤੱਕ ਦੇ ਜ਼ਿਆਦਾ ਜਾਣੀ ਕਿ ਮੇਲਿਆਂ ਤੇ ਦੇਖਣ ਨੂੰ ਸਾਰੇ ਭਰਾ ਇਹ ਪਹੁੰਚਦੇ ਆ।
ਆਲ ਇੰਡੀਆ, ਜੰਮੂ
ਜਾਣੀ ਕਿ ਦੂਰੋਂ ਦੂਰੋਂ ਵੱਧ ਦੂਰ ਤੋਂ ਇਕੱਲੇ ਲੋਕ ਆਉਂਦੇ ਆ, ਜਿਵੇਂ ਐਮਪੀ ਚੋਂ ਵੀ ਆਉਂਦੇ ਆ, ਆਪਣੇ ਹੋਰ ਵੀ ਬਿਹਾਰ ਚੋਂ ਵੀ ਆਉਂਦੇ ਆ ਦੂਰ ਵਾਲੇ, ਜਾਣੀ ਕਿ ਆਲ ਇੰਡੀਆ ਦੇ ਵਿੱਚ ਹਰ ਥਾਂ ਤੋਂ ਭਰਾ ਪਹੁੰਚਣਾ, ਹਰ ਥਾਂ ਦੇ ਉੱਤੇ ਪਸ਼ੂ ਪਹੁੰਚਣੇ ਆ। ਇਹ ਇੰਡੀਆ ਦਾ ਮੇਲਾ ਜੀ, ਕੋਈ ਪੰਜਾਬ ਲੈਵਲ ਦਾ ਨਹੀਂ, ਕਿਤੋਂ ਵੀ ਮਰਜ਼ੀ ਕੋਈ ਐਨੀਮਲ ਲੈ ਕੇ ਆ ਸਕਦਾ, ਜਿੱਥੋਂ ਵੀ ਮਰਜ਼ੀ ਆਵੇ।
ਵੀ। ਠੀਕ ਹੈ। ਇੱਕ ਦੇਖਿਆ ਤੁਸੀਂ, ਆਪਾਂ ਜਦੋਂ ਮੀਟਿੰਗ ਚੱਲ ਰਹੀ ਸੀ ਹਨਾ, ਤੁਸੀਂ ਗੱਲਬਾਤ ਕੀਤੀ ਵੀ ਤੁਹਾਡੇ ਜਿਹੜੀਆਂ ਹੈਗੀਆਂ ਐਂਟਰੀਆਂ ਫੋਨ ਤੇ ਵੀ ਹੋਣਗੀਆਂ, ਕਿੰਨੀਆਂ ਕੁ ਐਂਟਰੀਆਂ ਹੋਣਗੀਆਂ?
ਹਾਂਜੀ ਹਾਂਜੀ, ਸਾਡੇ ਫੋਨ ਤੇ ਜੀ ਤਕਰੀਬਨ ਇਹ ਤੋਂ ਪਹਿਲਾਂ ਨਾਮ ਵਾਲੀ ਜਿਹੜੀ ਸਾਰੀ ਹੈ, ਜਿੰਨੀ ਕੁ ਐਂਟਰੀ ਤੋਂ ਲਾ ਲਓ ਜਾਂ ਦਿਖਾਉਣ ਲਾਉਣਾ ਵੀ ਅੱਜ ਤੱਕ ਦਾ ਇਤਿਹਾਸਕ ਇਕੱਠ ਹੋਊਗਾ ਜੀ।
ਹਾਂਜੀ, ਠੀਕ ਹੈ,
ਇੰਨਾ ਕਹਿ ਸਕਦੇ, ਕਹਿੰਦੇ ਹੁੰਦੇ ਐਸਟੀਮੇਟ ਤਾਂ ਕਈ ਵਾਰੀ ਜਿੰਨੇ ਕੁ ਐਸਟੀਮੇਟ ਅਸੀਂ ਲਾਏ ਸੀਗੇ ਉਦੋਂ ਤਾਂ ਬਹੁਤ ਜ਼ਿਆਦਾ ਫੋਨ ਆ ਗਏ, ਤਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਸਾਡੇ ਮੇਲੇ ਤੇ ਇਕੱਠ ਹੋਊਗਾ ਇੱਕ ਇਤਿਹਾਸਕ ਇਕੱਠ ਹੋ ਜਾਊਗਾ ਜੀ।
ਬਹੁਤ ਠੀਕ ਹੈ, ਇਤਿਹਾਸਕ ਇਕੱਠ ਹੋਊਗਾ।
ਹਾਂਜੀ, ਬਹੁਤ ਜ਼ਿਆਦਾ ਵੀ ਐਂਟਰੀਆਂ ਹੋ ਰਹੀਆਂ, ਬਹੁਤ ਜ਼ਿਆਦਾ ਐਨੀਮਲ ਆ ਰਹੇ ਜੀ। ਅੱਜ ਸਾਡੀ ਮੀਟਿੰਗ ਸੀਗੀ ਜੀ ਅੱਜ ਧਨੌਲਾ ਪਸ਼ੂ ਮੰਡੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ, ਹਾਂਜੀ,
ਅੱਜ ਇਸ ਵਿਸ਼ੇ ਤੇ ਆਏ ਸੀ ਕਿਉਂਕਿ ਦਿਨ ਸਾਡੇ ਕੋਲੇ ਥੋੜੇ ਰਹਿ ਗਏ। 20 ਤਰੀਕ ਨੂੰ ਤਾਂ ਸਾਡੇ ਕੋਲੇ ਬਲਜੀਤ ਵਰਗਿਆਂ ਨੇ, ਦੇਵ ਟੈਂਟ ਨੇ ਟੈਂਟ ਲਾਉਣ ਲੱਗ ਜਾਣਾ, ਮਤਲਬ ਜਿਹੜੇ ਮੇਲਿਆਂ ਦੇ ਟੈਂਟ ਆ ਤੇ ਪਹਿਲ 20 ਤਰੀਕ ਨੂੰ ਆਉਣ ਲੱਗ ਜਾਣਗੇ। 23 ਤਰੀਕ ਤੱਕ ਜਿਹੜੀਆਂ ਚਵਾਈ ਵਾਲੀਆਂ ਮੱਝਾਂ ਉਹ ਪਹੁੰਚਣ ਲੱਗ ਜਾਣਗੀਆਂ। 25 ਤਰੀਕ ਨੂੰ ਤਕਰੀਬਨ ਮੱਝਾਂ ਚਵਾਈ ਵਾਲੀਆਂ ਪਹੁੰਚ ਜਾਣਗੀਆਂ ਜੀ।
ਠੀਕ ਹੈ ਜੀ,
ਤੇ 1 ਤਰੀਕ ਨੂੰ ਸਾਰੇ ਐਨੀਮਲਾਂ ਦੀ ਐਂਟਰੀ ਲੱਗਣੀ ਆ। 1 ਤਰੀਕ ਨੂੰ ਐਨੀਮਲ ਸਾਰੇ ਰਾਤ ਨੂੰ 12 ਵਜੇ ਤੱਕ ਐਂਟਰ ਹੋਣਗੇ। ਕੱਲੀ ਆਪਾਂ ਛੋੜ ਆ ਜਿਹੜੀ ਮੀਟਿੰਗ ਹੋਈ ਆ ਇਸੇ ਵਿਸ਼ੇ ਤੇ ਹੋਈ ਆ, ਕੱਲੇ ਜਿਹੜੇ ਛੋਟੇ ਬੱਚੇ ਆ, ਜਿਹੜੇ ਕੱਲੇ ਬੱਚਿਆਂ ਦਾ ਕੰਪੀਟੀਸ਼ਨ ਹੈ ਨਾ 6 ਮਹੀਨੇ ਵਾਲੇ ਦਾ, ਉਹ ਕੱਲੇ ਬੱਚਿਆਂ ਦੇ ਮੌਕੇ ਤੇ ਆ ਕੇ ਤੇ ਮੌਕੇ ਤੇ ਮਤਲਬ ਕੱਲੇ ਜਿੱਤੇ ਵੇ ਤਾਂ ਬੱਚੇ ਰਹਿਣਗੇ ਹੀ ਰਹਿਣਗੇ, ਪੱਕੇ ਕੰਫਰਮ ਹੈ, ਉਹਨਾਂ ਦੀਆਂ ਭਾਵੇਂ ਬੰਦਾ ਮਾਵਾਂ ਨਾਲ ਲੈ ਆਵੇ।
ਠੀਕ ਹੈ ਜੀ,
ਪਰ ਜਿਹੜੇ ਬੱਚੇ ਮਤਲਬ ਕੋਈ ਜਾਂਦਾ ਹੈ ਜਾਂ ਕੁਛ ਕਿਵੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਬੱਚੇ ਘਰੇ ਜਾ ਵੜਨਗੇ।
ਠੀਕ ਹੈ ਜੀ,
ਕੱਲੇ ਓਨਲੀ 6 ਮਹੀਨੇ ਦੇ ਬੱਚੇ, ਭਾਵੇਂ ਦੀ ਉਹ ਆਦੀ ਮਾਂ ਨਾਲ ਆ ਜਾਣ, ਭਾਵੇਂ ਦੀ ਬੱਚੇ ਕੱਲੇ ਆ ਜਾਣ, ਕੱਲੇ ਉਹਨਾਂ ਨੂੰ ਛੋੜ ਹੈ, ਦੂਜਿਆਂ ਨੂੰ ਕਿਸੇ ਐਨੀਮਲ ਨੂੰ ਛੋੜ ਨਹੀਂ।
ਠੀਕ ਹੈ ਜੀ,
ਸਾਰੇ ਮੇਲੇ ਦੇ ਵਿੱਚੋਂ ਕਈ ਬੰਦੇ ਉਲਝੇ ਹੋਏ, ਅਗਲਾ ਕਹਿੰਦਾ ਬਾਈ 1 ਤਰੀਕ ਨੂੰ ਐਂਟਰੀ ਕਰਾ ਦਿਆਂਗੇ ਅਸੀਂ, 2 ਨੂੰ ਆਉਣਾ ਨਹੀਂ। ਵੀ ਜਿਹੜੀ ਐਂਟਰੀ ਆ ਉਹ 1 ਤਰੀਕ ਨੂੰ ਹੋਣੀ ਹੈ, ਜਿਵੇਂ PDF ਮੇਲੇ ਨਹੀਂ ਹੁੰਦਾ ਇੱਕ ਦਿਨ ਪਹਿਲਾਂ, ਆਪਣੀ 1 ਤਰੀਕ ਨੂੰ ਸਾਰੇ ਐਨੀਮਲ ਪਹੁੰਚਣ ਲੱਗ ਜਾਣਗੇ ਜੀ।
ਹਾਂਜੀ ਹਾਂਜੀ,
1 ਤਰੀਕ ਨੂੰ ਰਾਤ ਨੂੰ 12 ਵਜੇ ਗੇਟ ਲੱਗ ਜਾਣਾ ਤੇ ਉਸ ਤੋਂ ਬਾਅਦ ਕਿਸੇ ਪਸ਼ੂ ਦੀ ਐਂਟਰੀ ਨਹੀਂ ਹੋਣੀ, ਕੋਈ ਪਸ਼ੂ ਐਂਟਰ ਨਹੀਂ ਹੋ ਸਕਦਾ, ਕੋਈ ਪਸ਼ੂ ਬਾਹਰ ਨਹੀਂ ਜਾ ਸਕਦਾ ਬਿਨਾਂ ਰੀਜਨ ਤੋਂ।
ਠੀਕ ਹੈ ਜੀ,
ਜੇ ਕੋਈ ਪਸ਼ੂ ਕੋਈ ਬਿਮਾਰ ਠਮਾਰ ਹੈ, ਘਰੇ ਕੋਈ ਪ੍ਰੋਬਲਮ ਹੈ, ਐਮਰਜੈਂਸੀ ਕੋਈ ਕੰਮ ਧੰਦਾ ਹੋ ਗਿਆ, ਤੁਹਾਨੂੰ ਪਤਾ ਹੈ 100 ਚ ਇੱਕ ਬੰਦੇ ਨਾਲ ਹੋ ਜਾਂਦਾ ਹੁੰਦਾ ਇਦਾਂ ਨਾ, ਉਹਨਾਂ ਨੂੰ ਕਮੇਟੀ ਬਕਾਇਦਾ ਲਿਖ ਕੇ ਦੇਊਗੀ ਵੀ ਭਾਈ ਇਹ ਬਾਹਰ ਜਾ ਸਕਦਾ, ਸਿਕਿਉਰਿਟੀ ਗਾਰਡ ਨੂੰ ਪਰਚੀ ਦੇਣਗੇ, ਆਪਦਾ ਐਨੀਮਲ ਬਾਹਰ ਲੈ ਜਾਣਗੇ।
ਠੀਕ, ਠੀਕ ਹੈ ਜੀ,
ਪਰ ਬੱਚੇ ਮੌਕੇ ਤੇ ਲਿਜਾ ਸਕਦੇ ਆ।
ਠੀਕ ਹੈ ਜੀ,
2 ਤਰੀਕ ਨੂੰ ਮੁਕਾਬਲੇ ਸਟਾਰਟ ਹੈ। 2 ਤਰੀਕ ਨੂੰ ਜਿਹੜੇ ਬੱਚੇ ਆ 6 ਮਹੀਨਿਆਂ ਤੋਂ ਛੋਟੇ ਵਾਲੇ, ਉਹ ਮੌਕੇ ਤੇ ਲਿਆ ਸਕਦੇ ਆ ਤੇ ਮੌਕੇ ਤੇ ਵਾਪਸ ਲਿਜਾ ਸਕਦੇ ਆ। ਜਿਹੜੇ ਜਿੱਤ ਗਏ ਉਹਨਾਂ ਨੇ ਉੱਥੇ ਰਹਿਣੀ ਰਹਿਣਾ ਤੇ ਬਾਕੀ ਜਿਹੜੇ ਸਾਰੇ ਐਨੀਮਲ ਆ ਜੀ ਉੱਥੇ ਹੀ ਰਹਿਣਗੇ।
ਠੀਕ ਹੈ, ਰਹਿਣੇ ਰਹਿਣਾ, ਠੀਕ ਹੈ ਜੀ,
ਤੇ ਇੱਕ ਹੋਰ ਨਾਲ ਕਰਦੇ ਆਪਾਂ, ਇੱਕ ਚੀਜ਼ ਬਾਈ ਜੀ ਹੋਰ ਨੋਟ ਕੀਤੀ ਆਪਣੇ ਸਾਰੀ ਕਮੇਟੀ ਮੈਂਬਰਾਂ ਦਾ ਫੈਸਲਾ ਜੀ ਆਪਣੀਆਂ ਦਾ, ਜਿਹੜੇ ਕਮੇਟੀ ਸਾਰੇ ਭਰਾ ਨੇ ਫੈਸਲਾ ਇਹੀ ਕੀਤਾ ਜੀ ਸਾਰਿਆਂ ਨੇ ਵੀ ਜਿਹੜਾ ਦੇਖੋ ਸੀਮਨ ਹੁੰਦਾ ਜੀ ਇੱਕ ਜੜ ਹੈ ਪੌਦੇ ਦੀ, ਜਦੋਂ ਆਪਾਂ ਪੌਦਾ ਬੀਜਾਂਗੇ, ਜਿੱਦਾਂ ਦਾ ਆਪਾਂ ਪੌਦਾ ਬੀਜਾਂਗੇ ਉਦਾਂ ਦਾ ਆਪਾਂ ਬੀਜ ਵੱਢਾਂਗੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ,
ਚੰਗਾ ਬੀਜ ਲਾਂਗੇ ਚੰਗਾ ਵੱਢ ਲਾਂਗੇ, ਮਾੜਾ ਬੀਜ ਲਾਂਗੇ ਤੇ ਮਾੜਾ ਵੱਢ ਲਾਂਗੇ।
ਠੀਕ ਹੈ,
ਇਹਦੇ ਲਈ ਹਰ ਇੱਕ ਡਿਸੀਜਨ ਆ ਵੀ ਜੇ ਕੋਈ ਵੀ ਬੁੱਲ ਆਉਂਦਾ ਸੀਮਨ ਵੇਚਣਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੀ ਆਉਣ ਲਈ ਬੁੱਲ ਦੀ ਆ ਦੁੱਗੇ ਆ ਤੇ ਵੱਡੇ ਝੋਟੇ ਆ, ਕਿਉਂਕਿ ਵੱਡਾ ਝੋਟਾ ਦੁੱਗਾ ਵੱਡਾ ਝੋਟੇ ਹੀ ਹੁੰਦਾ। ਦੁੱਗੇ ਤੇ ਵੱਡੇ ਝੋਟਿਆਂ ਦੀ ਜਿਹੜੀ ਐਂਟਰੀ ਆ ਉਹ 1000 ਰੁਪਏ ਹੈ ਜੀ, ਝੋਟਿਆਂ ਦੀ ਐਂਟਰੀ ਫੀਸ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਨੇ ਰਿੰਗ ਲੜਨੀ ਹੈ, ਜਿਹੜੇ ਮੇਲੇ ਦੇ ਵਿੱਚ ਆਉਣਗੇ ਝੋਟੇ, ਉਹਨਾਂ ਦੀ ਆਉਣ ਲਈ ਫੀਸ ਉਹ 1000 ਰੁਪਏ ਹੈ।
1000 ਰੁਪਿਆ।
ਤੇ ਜਿਹੜੇ ਬੰਦੇ ਦੇ ਨਾਲ ਸਿਲੰਡਰ ਹੈ ਜਾਂ ਉਹ ਸੀਮਨ ਵੇਚਣਾ, ਉਹਦੀ 2000 ਰੁਪਏ ਦੀ ਸੀਮਨ ਵੇਚਣ ਵਾਲੇ ਨੂੰ ਪਰਚੀ ਅੱਡ ਲੱਗਣੀ ਚਾਹੀਦੀ ਆ। ਉਹ ਵੀ ਇੱਕ ਉਹਦਾ ਡਾਟਾ ਲਿਖਣਾ ਵੀ ਕਿਹੜਾ ਝੋਟਾ ਕਿੱਥੋਂ ਆਇਆ, ਕੀ ਰਿਕਾਰਡ ਦੇ ਆਏ ਆ।
ਠੀਕ ਹੈ। ਇੱਕ ਪ੍ਰਧਾਨ ਸਾਹਿਬ ਮੈਨੂੰ ਇਹ ਗੱਲ ਦੱਸੋ, ਜਿਹੜੇ ਬੰਦੇ ਨੇ ਮਤਲਬ ਝੋਟਾ ਵੀ ਐਂਟਰ ਕਰਵਾਤਾ, ਠੀਕ ਹੈ, ਤੇ ਉਸੇ ਦੇ ਝੋਟਾ ਸੀਵਨ ਵੇਚਣਾ ਤੇ ਉਹਨੂੰ 2000 ਰੁਪਇਆ ਦੇਣੀ ਪਊ ਨਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਿਹੜਾ ਸੀਮਨ ਦਾ 2000 ਰੁਪਏ ਜੀ ਸੀਮਨ ਦਾ ਉਹ ਅੱਡ ਹੈ, ਕਿਉਂਕਿ ਦੇਖੋ ਜਿਹਨੇ ਕੋਈ ਵੱਧ ਬੋਲ ਹੈ ਉਹ ਆਪਦੀ ਸਟਾਲ ਲੈ ਸਕਦੇ ਆ ਵੱਡੀ, ਹੈ ਨਾ, ਸਟਾਲ ਦੇ ਵਿੱਚ ਬਹਿ ਕੇ ਵੇਚੋ, ਵਧੀਆ ਆਪਦਾ ਲਾਓ ਬੋਰਡ ਲਾਓ, ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਝੋਟੇ ਕਿੰਨੇ ਕਿੰਨੇ ਦੁੱਧ ਵਾਲੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਜਿਹੜੇ ਝੋਟੇ ਸਿੰਗਲ ਆਉਂਦੇ ਆ, ਝੋਟੇ ਸਿੰਗਲ ਵੀ ਵਧੀਆ, ਝੋਟੇ ਸਾਰੀ ਵਧੀਆ ਹੁੰਦੇ ਆ ਹੀ ਨਹੀਂ, ਪਰ ਜਦੋਂ ਉਹ ਬੰਦੇ ਦੀ 2000 ਰੁਪਇਆ ਪਰਚੀ ਉਹਦੇ ਤੇ ਲਿਖਿਆ ਹੋਊ ਵੀ ਫਲਾਨਾ ਬੰਦਾ ਝੋਟਾ ਲੈ ਕੇ ਆ ਗਿਆ, ਸਾਰਿਆਂ ਨੂੰ ਆਪਾਂ ਨੂੰ ਪਤਾ ਲੱਗੂ ਵੀ ਕਿੱਥੇ ਕਿੱਥੇ ਵੀ ਭਰਾ ਝੋਟੇ ਜਿਹੜੇ ਪਾਲ ਕੇ ਕਿੱਥੇ ਪਾਲਦਾ, ਕਿਉਂਕਿ ਝੋਟੇ ਦਾ ਅਹਿਮ ਰੋਲ ਹੁੰਦਾ। ਜਿਹੜਾ ਵੀ ਬੰਦੇ ਨੇ ਸੀਮਨ ਵੇਚਣਾ ਝੋਟੇ ਤੇ ਲਿਆ ਕੇ, ਜਾਂ ਇੱਕ ਗੱਲ ਸਪਲਾਇਰ ਵੀ ਧਿਆਨ ਨਾਲ ਸੁਣਨ, ਝੋਟੇ ਵਾਲੇ ਤਾਂ ਚਲੋ ਬੰਦਾ ਇੱਕ ਝੋਟਾ ਲੈ ਆਉਂਦਾ, 1000 ਦੀ ਪਰਚੀ ਕਟਾ ਲੈਣੀ ਆ, ਬਿਨਾਂ ਸੀਮਨ ਵਾਲੇ ਸੀਮਨ ਵੇਚਣਾ ਉਹਨੇ 2000 ਰੁਪਏ ਦੀ ਪਰਚੀ ਆਪਦੀ ਸੀਮਨ ਦੀ ਕਟਾ ਲੈਣੀ ਆ। ਪਰ ਕਈ ਵਾਰੀ ਆਪਣੇ ਸਪਲਾਇਰ ਵੀ ਆ ਜਾਂਦੇ ਹੁੰਦੇ, ਜੇ ਬਿਨਾਂ ਸਟਾਲ ਤੋਂ ਕੋਈ ਵੀ ਸੀਮਨ ਵੇਚਦਾ, ਭਾਵੇਂ ਦੀ ਸਿੰਗਲ ਝੋਟੇ ਵਾਲਾ ਭਾਵੇਂ ਦੀ ਕੋਈ ਹੋਰ ਹੈ, ਮੇਲੇ ਦੇ ਵਿੱਚ ਜੇ ਬਿਨਾਂ ਸਟਾਲ ਬਿਨਾਂ ਪਰਚੀ ਤੋਂ ਕੋਈ ਵੀ ਸੀਮਨ ਮਤਲਬ ਬਿਨਾਂ ਆਗਿਆ ਤੋਂ ਵੇਚਦਾ, ਉਹਨੂੰ 21,000 ਰੁਪਇਆ ਜੁਰਮਾਨਾ ਰੱਖਿਆ ਜੀ ਕਲੱਬ ਕੰਨੀਓ, ਤੇ ਇੱਕ ਉਹਨੂੰ ਬੈਨ ਕੀਤਾ ਜਾਊਗਾ ਹਰ ਸਾਲਾਂ ਵਾਸਤੇ, ਮਤਲਬ ਉਹਨੂੰ ਲਗਾਤਾਰ 3 ਸਾਲਾਂ ਵਾਸਤੇ ਬੈਨ ਕੀਤਾ ਜਾਊਗਾ ਜੀ ਮੇਲੇ 'ਚੋਂ।
ਕਲੱਬ ਕਨੀ ਹਰ ਸਾਲ ਜਿਹੜਾ। ਠੀਕ ਹੈ ਜੀ,
ਉਹ ਮਤਲਬ ਜਿਹੜਾ ਵੀ ਸੀਮਨ ਵੇਚਦਾ ਉਹਨੂੰ ਵੀ ਬੈਨ ਕੀਤਾ ਜਾਊ, ਉਹਦੇ ਪਸ਼ੂ ਨੂੰ ਵੀ ਬੈਨ ਕੀਤਾ ਜਾਊ ਜੇ ਬਿਨਾਂ ਪਰਚੀ ਤੋਂ ਇਦਾਂ ਹੁੰਦਾ ਕੱਲੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਉਹ ਬਾਕੀ ਇਹ ਸਾਰੇ ਐਨੀਮਲਾਂ ਦੀ 500 ਰੁਪਏ ਐਂਟਰੀ ਹੈ। ਖੀਰੇ ਬਾਕੀ ਛੋਟੀਆਂ ਵੱਡੇ ਮੈਸਾਂ ਦੇ ਕੱਲੇ ਦੁੱਗੇ ਝੋਟੇ ਆ, ਜਿਹੜੇ ਵੱਡੇ ਝੋਟੇ ਅਡਲਟ, ਕਿਉਂਕਿ ਦੁੱਗੇ ਵੀ ਅਡਲਟਾਂ 'ਚ ਹੀ ਹੋ ਜਾਂਦਾ, ਸੀਮਨ ਵੀ ਦਿੰਦੇ ਆ ਤੇ ਵੱਡੇ ਝੋਟੇ ਹੋ ਜਾਂਦੇ ਆ, ਉਹਨਾਂ ਦੀ ਕੱਲਿਆਂ ਦੀ 1000 ਰੁਪਏ ਐਂਟਰੀ ਹੈ।
ਛੋਟੇ ਵੱਡੇ ਮਤਲਬ ਕੋਈ ਵੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 1000 ਰੁਪਿਆ,
ਠੀਕ ਹੈ ਜੀ, ਤੇ ਬਾਕੀ ਸਾਰਿਆਂ ਦੀ 500 ਆ, ਮੱਝ ਆ, ਕੋਈ ਚੈਂਪੀਅਨ, ਕੋਈ ਵੀ ਮਰਜ਼ੀ ਕੈਟਾਗਰੀ ਦੇ ਵਿੱਚ ਆ, ਉਸ 500 ਹੀ ਐਂਟਰੀ ਹੈ ਹਰ ਇੱਕ ਐਨੀਮਲ ਦੀ।
500 ਰੁਪਏ ਜੀ।
ਜਿਹੜੇ ਨੇ ਐਂਟਰੀ ਮੇਲੇ 'ਚ ਐਂਟਰ ਹੋਣਾ, ਹਰ ਇੱਕ ਦੀ ਐਂਟਰੀ ਹੈ 500 ਜਿਹਨੇ ਮੇਲੇ ਦੇ ਵਿੱਚ ਐਂਟਰ ਹੋਣਾ।
ਠੀਕ ਹੈ, ਠੀਕ ਹੈ,
ਤੇ ਬਾਕੀ ਹੋਰ ਆ ਬਈ, ਬਾਕੀ ਬਾਈ ਜੀ ਜੇ ਕੋਈ ਇਤਰਾਜ਼ ਲਾਉਂਦਾ, ਦੇਖੋ ਝੋਟਿਆਂ ਦੇ ਉੱਤੇ ਸਾਡਾ ਫਰਜ਼ ਬਣਦਾ ਕਮੇਟੀ ਦਾ, ਜਿਹੜੇ ਸਾਡੇ ਜੱਜ ਸਾਹਿਬਾਨ ਆ ਉਹਨਾਂ ਦੀ ਵੀ ਇਹ ਰਾਏ ਆ ਵੀ ਅਸੀਂ ਹਰ ਇੱਕ ਨੂੰ ਬੰਦੇ ਨੂੰ ਵਧੀਆ ਸਮਝਾ ਕੇ ਤੋਰਨਾ। ਜੇ ਕੱਲ ਨੂੰ ਕੋਈ ਵੀ ਇਤਰਾਜ਼ ਹੈ, ਤੁਹਾਨੂੰ ਲੱਗਦਾ ਵੀ ਝੋਟੇ ਦੇ ਮੱਥੇ ਤੇ ਬੱਲ ਸੀਗਾ, ਕਲਫ ਕਰ ਲਈ, ਕੋਈ ਕਹਿੰਦਾ ਐਂ ਕਰ ਲਿਆ, ਕੋਈ ਕਹਿੰਦਾ ਅੱਖ ਬਿੱਲੀ, ਜੇ ਕਿਸੇ ਨੇ ਵੀ ਇਤਰਾਜ਼ ਲਾਉਣਾ, ਵੱਡੇ ਪਸ਼ੂਆਂ ਦੀ 5000 ਰੁਪਏ ਇਤਰਾਜ਼ ਫੀਸ ਹੈ, ਆਪਦੀ 5000 ਰੁਪਏ ਇਤਰਾਜ਼ ਫੀਸ ਭਰੋ ਤੇ ਇਤਰਾਜ਼ ਵਾਲੇ ਝੋਟੇ ਨੂੰ ਰਿੰਗ ਦੇ ਵਿੱਚ ਬੁਲਾਇਆ ਜਾਊਗਾ।
ਠੀਕ ਹੈ, ਹਾਂਜੀ, ਠੀਕ ਹੈ ਜੀ,
ਜੇ ਕੋਈ ਕਮੀ ਹੋਊ ਉਹਨੂੰ ਬਾਹਰ ਕੱਢਿਆ ਜਾਊ, ਜੇ ਨਹੀਂ ਕਮੀ ਹੋਊਗਾ 5000 ਵਾਲਾ ਦਾ 5 ਗਿਆ ਤੇ ਜੇ ਉਹਦੇ ਪ੍ਰੂਫ ਸਹੀ ਹੈ ਤਾਂ ਉਹਦਾ 5000 ਕਮੇਟੀ ਉਹਨੂੰ ਵਾਪਸ ਕਰ ਦੇਣੀ ਹੈ ਜਿਹੜਾ ਬੰਦਾ ਇਤਰਾਜ਼ ਲਾਉਂਦਾ।
ਵਾਪਸ ਕਰ। ਠੀਕ ਹੈ,
ਜੇ ਕੋਈ ਛੋਟੇ ਐਨੀਮਲ ਹੈ, ਵੀ ਛੋਟੇ ਐਨੀਮਲ ਮੱਝਾਂ ਹੋਣ, ਹੋਰ ਕੋਈ ਵੀ ਹੋਵੇ, ਛੋਟੇ ਐਨੀਮਲ, ਸੌਰੀ, ਦੋ ਦੰਦ ਤੱਕ, ਛੋਟੇ ਬੱਚਿਆਂ ਤੋਂ ਲੈ ਕੇ ਦੋ ਦੰਦ ਤੱਕ, ਉਹਨਾਂ ਦੀ 2000 ਇਤਰਾਜ਼ ਫੀਸ ਹੈ ਜੀ।
ਹਾਂ,
ਕਿਉਂਕਿ ਇਤਰਾਜ਼ ਫੀਸ ਜੇ ਆਪਾਂ ਭਰਾਂਗੇ ਫੇਰ ਹੀ ਪਤਾ ਲੱਗੂਗਾ।
ਠੀਕ ਹੈ। ਹਾਂਜੀ ਹਾਂਜੀ,
ਹਾਂਜੀ, ਉਹਦਾ ਕਰਕੇ ਇਹ ਵੀ ਆਪਣੀ 2000 ਇਤਰਾਜ਼ ਫੀਸ ਹੈ। ਬਾਕੀ ਐਂਟਰੀ ਪਹਿਲੇ ਦਿਨ ਹੀ ਸਾਰੇ ਉੱਥੇ ਬਾਹਰ 'ਚ ਹੀ ਬੈਠਣਗੇ ਆਪਣੇ ਕਮੇਟੀ ਵਾਲੇ, ਉੱਥੇ ਐਂਟਰੀ ਹੋ ਕੇ ਸਾਰੇ ਐਨੀਮਲ ਇਕੱਠੇ ਹੋਣਗੇ।
ਠੀਕ ਹੈ।
ਤੇ ਇੱਕ ਹੋਰ ਰਿਕਵੈਸਟ ਹੈ ਜੀ ਕੰਪਨੀ ਵਾਲਿਆਂ ਨੂੰ ਵੀ, ਰਿਕਵੈਸਟ ਹੈ ਵੀਰ ਬਣ ਕੇ, ਸਾਡੇ ਕੋਈ ਸੇਲਜ਼ ਵੇਚਣ ਵਾਲਾ ਭਰਾ ਹੈਗਾ, ਸਾਡਾ ਕੋਈ ਵੀ ਭਰਾ, ਕੋਈ ਮਿਨਰਲ ਮਿਕਸਚਰ ਆ ਗਿਆ, ਕੋਈ ਵੀ ਕੰਪਨੀ ਆ ਗਈ, ਤਾਂ ਉਹ ਵੀਰ ਸਾਨੂੰ 15 ਤਰੀਕ ਲਾਸਟ ਹੈ ਜੀ ਸਟਾਲਾਂ ਤੱਕ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਰਿਕਵੈਸਟ ਹੀ ਹੈ ਵੀਰ ਬਣ ਕੇ, ਕੋਈ ਫਰਮਾਇਸ਼ ਨਾ ਪਵਾਈ ਜਾਵੇ ਵੀ ਅਗਲਾ ਕਹਿੰਦਾ ਯਾਰ ਅਸੀਂ ਫਲਾਨੇ ਨੂੰ ਕਹਿਣੇ ਆ, ਉਹ ਤੋਂ ਫੋਨ ਕਰਾਉਣੇ। ਨਹੀਂ, ਵੀ ਜਿਹੜੇ ਵੀ ਵੀਰ ਨੇ ਆਉਣਾ, ਕੋਈ ਵੀ ਕੰਪਨੀ ਆਉਂਦੀ ਹੈ, ਛੋਟੀ ਕੰਪਨੀ ਆ, ਵੱਡੀ ਕੰਪਨੀ ਆ, ਉਹ ਤੁਸੀਂ ਕਿਸੇ ਵੀ ਕਮੇਟੀ ਮੈਂਬਰ ਨੂੰ, ਕਿਸੇ ਨੂੰ ਵੀ ਸਾਡੇ ਕਮੇਟੀ ਮੈਂਬਰ ਨੂੰ ਤੁਸੀਂ ਉਹਨਾਂ ਨਾਲ ਮਿਲ ਕੇ ਤੁਹਾਨੂੰ ਰਸੀਦ ਦੇਣਗੇ, ਰਸੀਦ ਕੱਟ ਕੇ ਤੁਸੀਂ ਰਸੀਦ ਬੁੱਕ ਤੋਂ ਮਿਲੂਗੀ। ਤਾਂ ਬਾਕੀ ਤੁਸੀਂ ਆ ਕੇ ਜਦੋਂ ਮੇਲੇ ਤੇ ਸਟਾਲ ਆ ਗਈ, ਉਦੋਂ ਤੁਹਾਡੀ ਰਸੀਦ ਮਿਲ ਜੂਗੀ। ਤਾਂ ਤੁਸੀਂ ਅੱਧਾ ਹੀ ਜਿਹੜੀ ਪੇਮੈਂਟ ਹੈ ਸਟਾਲਾਂ ਦੀ ਵੀ ਬੁਕਿੰਗ ਪਵਾ ਸਕਦੇ ਆ ਆਪਾਂ ਦੀ, ਅੱਧੀ ਪਾ ਦਿਓ, ਘੱਟ ਪਾ ਦਿਓ, ਕੋਈ ਚੱਕਰ ਨਹੀਂ, ਵੀ ਬੁਕਿੰਗ ਆਪਦੀ ਪਹਿਲਾਂ ਕਰਾ ਲਓ।
ਠੀਕ ਹੈ, ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਤੇ ਇੱਕ ਪ੍ਰਧਾਨ ਸਾਹਿਬ, ਇਹਨਾਂ ਦੇ ਜਿਹੜੇ ਆਪਣੇ ਹੁਣ ਤੁਸੀਂ ਬੁਕਿੰਗ ਦੀ ਗੱਲ ਕੀਤੀ ਹੈ ਜਿਵੇਂ, ਤੇ ਇਹਨਾਂ ਮਤਲਬ ਸੰਪਰਕ ਤੁਹਾਨੂੰ ਕਿਹੜੇ ਨੰਬਰਾਂ ਤੇ ਕਰਨਾ? ਇੱਕ ਤੁਸੀਂ 2 ਜਾਂ 1 ਨੰਬਰ ਬੋਲ ਦਿਓ।
ਹਾਂਜੀ, 93933 01313, 93933 01313 ਇਹ ਨੰਬਰ ਹੈ ਜੀ।
ਠੀਕ ਹੈ।
ਇਹ ਦਫ਼ਤਰ ਦਾ ਨੰਬਰ ਹੈ ਓਨਲੀ ਸਟਾਲ ਵਾਸਤੇ। ਤੇ ਬਾਕੀ ਹੁਣ ਕਮੇਟੀ ਨੰਬਰਾਂ ਦਾ ਜੇ ਕੋਈ ਗਾਹਾਂ ਦੀ ਹੁੰਦਾ ਹੀ ਆ ਭਰਾਵਾਂ ਕੋਲੇ, ਤੇ ਬਰੀਡਰਾਂ ਦਾ ਵੀ ਹੁੰਦਾ, ਤੇ ਉਹ ਅਸੀਂ ਕਰ ਲਓ।
ਹਾਂਜੀ ਹਾਂਜੀ, ਹਾਂ ਹਾਂ, ਆਪਾਂ ਸ਼ਾਰਟ ਲਾ ਦਾਂਗੇ ਵਿੱਚ।
ਬਾਕੀ ਨੰਬਰ ਇਹਨਾਂ ਦੇ ਵੀ ਦਿੱਤੇ ਹੋਏ ਆ, ਹੋਰ ਵੀ ਕਮੇਟੀ ਮੈਂਬਰਾਂ ਦੇ ਨੰਬਰ ਹੈਗੇ ਆ ਜੀ ਜਾਣਕਾਰੀ ਦੇਣ ਵਾਸਤੇ।
ਠੀਕ ਹੈ, ਠੀਕ ਹੈ।
ਤਾਂ ਬਾਕੀ ਮੇਨ ਇਹ ਦਫ਼ਤਰ, ਦੁਬਾਰੇ ਫੇਰ ਬੋਲਦੇ ਦਫ਼ਤਰ ਦਾ ਨੰਬਰ
13, ਠੀਕ ਹੈ ਜੀ, ਠੀਕ ਹੈ ਜੀ ਪ੍ਰਧਾਨ ਜੀ,
93933 01313 ਇਹ ਨੰਬਰ ਹੈ ਜੀ ਬਾਈ। ਤੇ ਇਹਦੇ ਉੱਤੇ ਸੰਪਰਕ ਕਰਕੇ ਸਾਰੇ ਭਰਾ ਜਿਹੜੇ ਨੇ ਵੀ ਕੋਈ ਵੀ ਸਟਾਲ ਬੁੱਕ ਕਰਾਉਣੀ ਆ, ਕੋਈ ਐਨੀਮਲ, ਕੋਈ ਵੀ ਜਾਣਕਾਰੀ ਹੈ ਯਾਨੀ ਕਿ ਮੇਲੇ ਵਾਸਤੇ, ਇਹ ਨੰਬਰ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਆ ਜੀ।
ਲੈ ਸਕਦੇ ਹੋ। ਠੀਕ ਹੈ ਜੀ,
ਹਾਂਜੀ, ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਵੱਧ ਤੋਂ ਵੱਧ ਪਹੁੰਚੋ, ਵੱਧ ਤੋਂ ਵੱਧ ਭਰਾ ਸਪੋਰਟ ਦਿਓ, ਹਰ ਇੱਕ ਭਰਾ ਦਾ ਫਰਜ਼ ਬਣਦਾ। ਦੇਖੋ, ਇੱਕ ਚੀਜ਼ ਅਸੀਂ ਥੋੜੀ ਜਿਹੀ ਕਹਿਣੀ ਹੈ ਵੀ ਦੇਖੋ, ਪੰਜਾਬ ਦੇ ਵਿੱਚ ਜੇ ਕੋਈ ਚੰਗੀ ਚੀਜ਼ ਹੁੰਦੀ ਹੈ, ਚੰਗੀ ਹੁੰਦੀ ਹੈ, ਪਰ ਅੱਜ ਤੱਕ ਜੇ ਤੁਸੀਂ ਇੱਕ ਝਾਤੀ ਵੀ ਮਾਰੋ ਪੰਜਾਬ ਦੇ ਵਿੱਚ, ਜਿਸ ਦਿਨ ਦਾ ਆਪਾਂ ਮੇਲੇ ਦਾ ਰੱਖਿਆ ਵੀ ਆਪਣਾ ਦਸੰਬਰ ਦਾ 2, 3, 4 ਦਸੰਬਰ ਦਾ ਮੇਲਾ ਹੋਣ ਲੱਗਿਆ 12ਵੇਂ ਮਹੀਨੇ ਦਾ, ਇਸੇ ਮੂਹਰਲੀ 2 ਦਾ ਤਰੀਕ ਦਾ, ਤੇ ਉਦੋਂ ਦੀ ਜਿਹੜੀ ਮੰਡੀਆਂ ਦੀ ਮਾਰਕੀਟ ਹੈ ਜੀ, ਦੋ ਦੰਦ ਝੋਟੀ ਵੱਡੀ ਮੱਝ, ਜਿਹੜੀ ਮੱਝ ਆਪਾਂ ਨੂੰ ਪਤਾ ਸੀ 20 ਲੀਟਰ ਦੀ ਇੰਨੀ ਮਿਲਦੀ ਹੈ, ਮੇਲੇ ਦਾ ਕਰਕੇ ਡੂਢੀ ਕੀਮਤ ਹੋ ਗਈ। ਦੇਖੋ ਫਾਇਦਾ ਕੀ ਆ ਕਿਹਦਾ?
ਠੀਕ ਹੈ,
ਆਪਣੇ ਆਮ ਭਰਾਵਾਂ ਦਾ, ਪੰਜਾਬ ਦਾ ਫਾਇਦਾ ਜੀ, ਕਿਸਾਨ ਦਾ ਫਾਇਦਾ।
ਪੰਜਾਬ ਦਾ ਫਾਇਦਾ।
ਇਹਦੇ ਲਈ ਜੇ ਆਪਾਂ ਆਉਣ ਵਾਲੇ ਸਮੇਂ ਤੇ ਵੀ ਚੰਗੀ ਬਰੀਡ ਤੇ ਕੰਮ ਕਰਾਂਗੇ, ਸਾਰੇ ਭਰਾਵਾਂ ਨੂੰ ਇਹ ਯਕੀਨ ਦਿਵਾਉਣੇ ਆ।
ਇੱਕ ਨਾ ਮੇਰਾ ਕਹਿਣਾ ਦੇਖੋ ਪ੍ਰਧਾਨ ਜੀ, ਵੀ ਜੇ ਮੇਲੇ ਦੇ ਵਿੱਚੋਂ ਬਰੀਡਰ ਉੱਠਦੇ ਆ, ਜੇ ਕੋਈ ਦੇਖਣ ਆਉਂਦਾ ਹਨਾ, ਮੇਲੇ ਦੇਖਣ ਆਊਗਾ, ਉਹਨਾਂ ਦੇਖਣ ਵਾਲਿਆਂ ਚੋਂ ਬਰੀਡਰ ਬਣਨਾ ਅੱਗੇ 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 ਜਾ ਕੇ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ
ਵੀ ਵੱਧ ਤੋਂ ਵੱਧ ਮੇਰਾ ਇਹ ਕਹਿਣਾ ਹੈਗਾ ਵੀ ਵੱਧ ਤੋਂ ਵੱਧ ਵੀਰ ਇੱਥੇ ਪਹੁੰਚਣ ਹਨਾ, ਪਹੁੰਚ ਕੇ ਮੇਲਾ ਵੀ ਦੇਖਣ ਤੇ ਜਿਹੜੇ ਉੱਥੇ ਜਾਣਕਾਰੀਆਂ ਦਿੱਤੀਆਂ ਜਾਣਗੀਆਂ ਉਹ ਜਾਣਕਾਰੀਆਂ ਵੀ ਹਾਸਲ ਕਰਨ।
ਹਾਂਜੀ ਹਾਂਜੀ। ਇੱਕ ਛੋਟੀ ਜਿਹੀ ਰਿਕੁਐਸਟ ਹੋਰ ਹੈ ਜੀ, ਆਪਣਾ ਇੱਕ ਅਕਾਊਂਟ ਨੰਬਰ ਜਾਰੀ ਕੀਤਾ ਜੀ ਆਪਣੀ ਸੰਸਥਾ ਕੰਨੀਓ, ਬਫੈਲੋ ਫਾਰਮਰਸ ਐਸੋਸੀਏਸ਼ਨ ਕੰਨੀਓ ਇੱਕ ਅਕਾਊਂਟ ਨੰਬਰ ਕੀਤਾ ਜੀ।
ਠੀਕ ਹੈ ਜੀ,
ਉਹ ਅਕਾਊਂਟ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਨੂੰ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਸਾਡੇ ਸਤਿਕਾਰਯੋਗ ਭਰਾ, ਸਾਨੂੰ ਸਭ ਤੋਂ ਵੱਡਾ ਕੀ ਹੁੰਦਾ ਸਹਿਯੋਗ ਜਿੱਥੋਂ ਮਿਲਦਾ? NRI ਭਰਾਵਾਂ ਤੋਂ। ਜਿਹੜੇ ਸਾਡੇ NRI ਭਰਾ ਗਏ, ਬੜੀਆਂ ਮਿਸਾਲਾਂ ਹਨ ਵੀ ਸਾਡੇ ਜਿੱਥੇ ਪੰਜਾਬੀ ਖੜ ਗਏ ਤਾਂ ਸਮਝ ਲਓ ਖੜ ਗਏ, ਕਹਿਣ ਦਾ ਭਾਵ ਇਹਨਾਂ ਦਾ ਬਹੁਤ ਵੱਡਾ ਪੰਜਾਬ ਨੂੰ ਬਹੁਤ ਵੱਡੀ ਦੇਣ ਆ ਬਾਹਰਲੇ ਭਰਾਵਾਂ ਦੀ ਆਪਣਿਆਂ ਦੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਰਿਆਂ ਨੂੰ ਰਿਕਵੈਸਟ ਹੈ, ਉਹ ਅਕਾਊਂਟ ਨੰਬਰ ਜਾਰੀ ਕਰਾਂਗੇ, ਵੀਡੀਓ ਦੇ ਵਿੱਚ ਵੀ ਦੇਵਾਂਗੇ ਸਾਡੀ ਸੰਸਥਾ ਦਾ।
ਸਰਦਾ ਮੁਤਾਬਕ ਜਿੰਨਾ ਵੀ ਹੋ ਸਕਦਾ ਤੁਸੀਂ ਵੱਧ ਤੋਂ ਵੱਧ ਸਾਡਾ ਹਰ ਪੱਖੋਂ ਸਹਿਯੋਗ ਦਿਓ। ਸਾਡੇ ਇੱਧਰਲੇ ਪੰਜਾਬੀ ਵੀ, ਸਾਡੇ NRI ਵੀਰ ਪੰਜਾਬੀ ਵੀ, ਸਾਡੇ ਹੋਰ ਬਾਹਰਲੇ ਸੂਬਿਆਂ ਤੋਂ ਜਿੰਨੇ ਵੀ ਇੰਡੀਆ ਦੇ ਵਿੱਚੋਂ ਸਾਡੇ ਭਰਾ ਬਾਹਰਲੇ ਸੂਬਿਆਂ 'ਚ ਬੈਠੇ ਆ ਭਰਾ, ਤੇ ਸਾਰੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਬਾਈ ਜੀ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।